ਸਤਿ ਸ਼੍ਰੀ ਅਕਾਲ ਜੀ। ਕੀ ਤੁਸੀਂ ਬਾਹਰ ਜਾਣ ਦੀ ਬਜਾਏ ਆਪਣੇ ਮੁਲਕ 'ਚ ਹੀ ਕੰਮ ਕਰਨਾ ਚਾਹੁੰਦੇ ਹੋ? ਆਪਣੇ ਮੁਲਕ ਦੇ ਵਿੱਚ ਰਹਿ ਕੇ ਹੀ ਆਪਣੀ ਰੋਜ਼ੀ ਰੋਟੀ ਕਮਾਉਣਾ ਚਾਹੁੰਦੇ ਹੋ? ਜੇਕਰ ਹਾਂ, ਤਾਂ ਤੁਸੀਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਸਿਖਾਵਾਂਗੇ ਕਿ ਭੇਡਾਂ ਕਿਵੇਂ ਮੁੰਨੀਆਂ ਜਾਂਦੀਆਂ ਹਨ। ਜੀ ਹਾਂ, ਸਾਡੇ ਬਹੁਤ ਸਾਰੇ ਸਕਸੈਸ ਕਲਾਇੰਟ ਅੱਜ ਆਪੋ ਆਪਣੇ ਖੇਤਰਾਂ ਦੇ ਵਿੱਚ ਕਾਮਯਾਬ ਨੇ। ਤੁਸੀਂ ਚਾਹੇ ਕੋਈ ਭਵਿੱਖ ਦਾ ਲੀਡਰ ਬਣਨਾ, ਚਾਹੇ ਬਾਬਾ ਬਣਨਾ, ਚਾਹੇ ਲੋਕਾਂ ਦੇ ਪੈਸੇ ਦੁੱਗਣੇ ਕਰਨ ਵਾਲੀ ਕੋਈ ਕੰਪਨੀ ਖੋਲ੍ਹਣੀ ਹੈ, ਜਾਂ ਫਿਰ ਤੁਸੀਂ ਸਮਾਜ ਸੇਵੀ ਬਣ ਕੇ ਆਪਣਾ ਖੁਦ ਦਾ ਕੋਈ ਤੀਰਥ ਸਥਾਨ ਬਣਾਉਣਾ ਹੈ। ਜੇਕਰ ਆਹ ਸਾਰੇ ਕੰਮ ਤੁਸੀਂ ਕਾਮਯਾਬੀ ਨਾਲ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਭੇਡਾਂ ਮੁੰਨਣ ਦੀ ਕਲਾ ਆਉਣੀ ਚਾਹੀਦੀ ਹੈ। ਜੇਕਰ ਤੁਸੀਂ ਇਹ ਕਲਾ ਸਿੱਖ ਜਾਂਦੇ ਹੋ ਤਾਂ ਸਾਡੀ ਗਰੰਟੀ ਹੈ ਤੁਸੀਂ ਆਪਣੇ ਖੇਤਰ ਦੇ ਵਿੱਚ ਪੂਰਨ ਕਾਮਯਾਬ ਹੋਵੋਗੇ। ਸੋ ਭੇਡਾਂ ਮੁੰਨਣ ਦੀ ਕਲਾ ਸਿੱਖਣ ਦੇ ਲਈ ਸਭ ਤੋਂ ਪਹਿਲਾਂ ਸਾਡੀ ਪਹਿਲਾਂ ਇੱਕ ਵੀਡੀਓ ਆਈ ਸੀ, ਤੁਸੀਂ ਇਹ ਦੇਖੋ ਕਿ ਗੱਲਾਂ ਦਾ ਕੜਾਹ ਕਿਵੇਂ ਬਣਾਈਦਾ। ਜੇਕਰ ਤੁਹਾਨੂੰ ਗੱਲਾਂ ਦਾ ਕੜਾਹ ਬਣਾਉਣਾ ਆ ਗਿਆ ਤਾਂ ਤੁਸੀਂ ਭੇਡਾਂ ਮੁੰਨਣੀਆਂ ਸਿੱਖ ਜਾਓਗੇ, ਕਿਉਂਕਿ ਗੱਲਾਂ ਦਾ ਜਿਹੜਾ ਕੜਾਹ ਹੈ ਉਹ ਭੇਡਾਂ ਦਾ ਪਸੰਦੀਦਾ ਖਾਣਾ ਹੈ। ਸੋ ਇਹ ਸਿੱਖਣ ਤੋਂ ਬਾਅਦ ਫਿਰ ਤੁਹਾਨੂੰ ਚਾਹੀਦੀਆਂ ਨੇ ਆਪਣੀਆਂ ਦਸ ਕੁ ਨਿੱਜੀ ਭੇਡਾਂ, ਜਿਹੜੀਆਂ ਤੁਹਾਡੀਆਂ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਪੈਣ ਤੱਕ ਦੀ ਹਰ ਇੱਕ ਗੱਲ ਦੀਆਂ ਰੀਲਾਂ ਬਣਾਉਣ। ਉਸ ਤੋਂ ਬਾਅਦ ਫਿਰ ਆਜੋ ਭੇਡਾਂ ਮੁੰਨਣ ਦੇ ਵੱਲ। ਭੇਡਾਂ ਮੁੰਨਣ ਦੇ ਲਈ ਤੁਹਾਨੂੰ ਇੱਕ ਕੈਂਚੀ ਚਾਹੀਦੀ ਹੈ। ਉਹ ਕੋਈ ਆਮ ਕੈਂਚੀ ਨਹੀਂ ਹੁੰਦੀ, ਉਹ ਖਾਸ ਕੈਂਚੀ ਹੁੰਦੀ ਹੈ ਜਿਹੜੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਤੁਸੀਂ ਉਸੇ ਕੈਂਚੀ ਨਾਲ ਭੇਡਾਂ ਮੁੰਨਣੀਆਂ ਨੇ, ਸਿੱਧਾ ਨਹੀਂ ਮੁੰਨਣ ਲੱਗ ਜਾਣਾ, ਨਹੀਂ ਫਿਰ ਭੇਡੂ ਤੁਹਾਡੇ ਢਿੱਡ ਦੇ ਵਿੱਚ ਟੱਕਰ ਮਾਰੂਗਾ, ਤੁਹਾਡਾ ਢਿੱਡ ਪਾੜ ਦਊਗਾ। ਹੁਣ ਜਿਹੜਾ ਢਿੱਡ ਤੁਸੀਂ ਭੇਡਾਂ ਮੁੰਨ ਕੇ ਭਰਨਾ, ਜੇ ਉਹ ਪਹਿਲਾਂ ਹੀ ਪਾੜਤਾ ਫਿਰ ਕੀ ਫਾਇਦਾ? ਫਿਰ ਗਾਉਂਦੇ ਫਿਰੋਂਗੇ ਪੁੱਠਾ ਪੰਗਾ ਲੈ ਲੈ ਜੱਟੀਏ, ਐਵੇਂ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। ਸੋ ਜਿਹੜੀ ਕੈਂਚੀ ਹੈ ਉਹ ਇੱਕ ਖਾਸ ਕੈਂਚੀ ਹੁੰਦੀ ਹੈ ਜਿਹਦੇ ਨਾਲ ਭੇਡਾਂ ਮੁੰਨੀਆਂ ਜਾਂਦੀਆਂ ਨੇ। ਉਹ ਜਿਹੜੀ ਕੈਂਚੀ ਹੈ ਉਹਦੇ ਉੱਤੇ ਜਾਤ, ਧਰਮ, ਕਿਸੇ ਖਾਸ ਖਿੱਤੇ ਦੇ ਲੋਕਾਂ ਨੂੰ ਇਧਰੋਂ ਕੱਢਣਾ, ਇਹ ਸਾਰੀਆਂ ਗੱਲਾਂ ਦਾ ਲੇਪ ਉਹਦੇ ਉੱਤੇ ਚੜਿਆ ਹੋਵੇ, ਕਿਉਂਕਿ ਇਹੋ ਜਿਹੀ ਕੈਂਚੀ ਭੇਡਾਂ ਦੀ ਬਹੁਤ ਪਸੰਦ ਹੈ। ਤੁਸੀਂ ਦੇਖੋਗੇ ਥੋੜੇ ਹੀ ਦਿਨਾਂ ਦੇ ਵਿੱਚ ਤੁਹਾਡੀਆਂ ਭੇਡਾਂ ਤੁਹਾਡੇ ਕੋਲੋਂ ਆਪਣੇ ਜਿਹੜੀ ਉੱਨ ਹੈ ਲਹਾਉਣ ਦੇ ਲਈ ਤਿਆਰ ਹੋ ਜਾਂਦੀਆਂ ਨੇ। ਉੱਨ ਛੱਡੋ, ਉਹ ਆਪਣੀ ਚਮੜੀ ਲਹਾਉਣ ਨੂੰ ਵੀ ਤਿਆਰ ਹੋ ਜਾਂਦੀਆਂ ਨੇ।
ਇੰਨਾ ਯਾਦ ਰੱਖਣਾ ਕਿ ਉਹਨਾਂ ਦੀ ਉੱਨ ਲਾਹੁਣ ਸਮੇਂ ਵਾਰ-ਵਾਰ ਉਹਨਾਂ ਨੂੰ ਕੰਬਲ ਵੰਡਣ ਦੀ ਗੱਲ ਜ਼ਰੂਰ ਕਰਨੀ ਹੈ। ਇਹ ਗੱਲ ਵੱਖਰੀ ਹੈ ਵੀ ਕੰਬਲ ਵੀ ਉਹਨਾਂ ਦੀ ਉੱਨ ਤੋਂ ਹੀ ਤਿਆਰ ਹੋਣਗੇ। ਸੋ ਭੇਡਾਂ ਮੁੰਨਣ ਦੀ ਕਲਾ ਸਿੱਖਣ ਦੇ ਲਈ ਜੇਕਰ ਤੁਸੀਂ ਕੋਈ ਕੋਰਸ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਕੋਰਸ ਕਰਵਾਵਾਂਗੇ। ਇੱਕੀ ਦਿਨਾਂ ਦੇ ਵਿੱਚ ਸਿਰਫ ਨਾ ਮਾਤਰ ਗਿਆਰਾਂ ਹਜ਼ਾਰ ਰੁਪਏ ਅਸੀਂ ਲਵਾਂਗੇ। ਇੱਕੀ ਦਿਨਾਂ 'ਚ ਤੁਹਾਨੂੰ ਅਸੀਂ ਪੂਰਾ ਟ੍ਰੇਨਡ ਕਰ ਦਾਂਗੇ। ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਬਿਜ਼ਨਸ ਹੈ ਉਹ ਕਰ ਸਕਦੇ ਹੋ। ਇੱਕ ਵਾਰ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।